ਖੋਜ ਦੀ ਵਿਦਿਆਰਥੀ ਜੀਵਨ ਦੇ ਵਿੱਚ ਇੱਕ ਵੱਡੀ ਮਹੱਤਤਾ, ਖਾਸ ਕਰਕੇ ਉਹ ਵਿਦਿਆਰਥੀ ਜਿਹੜੇ PhD ਦੀ ਪੜ੍ਹਾਈ ਕਰ ਰਹੇ ਨੇ। PhD ਦੌਰਾਨ ਵਿਦਿਆਰਥੀਆਂ ਨੂੰ ਬਹੁਤ ਵੱਡੇ ਪੱਧਰ ਤੇ ਖੋਜ ਕਰਨੀ ਪੈਂਦੀ ਆ, ਬਹੁਤ ਖਰੜਾ ਘੋਖਣਾ ਪੈਂਦਾ ਹੈ, ਬਹੁਤ ਖਰੜੇ ਦੇ ਵਿੱਚੋਂ ਉਹਨਾਂ ਹਵਾਲਿਆਂ ਨੂੰ ਤਲਾਸ਼ਣਾ ਪੈਂਦਾ ਜਿਨ੍ਹਾਂ ਹਵਾਲਿਆਂ ਦੇ ਆਧਾਰ ਤੇ ਉਹਨਾਂ ਨੇ ਆਪਣੀ ਖੋਜ ਨੂੰ ਸਿਰੇ ਚੜਾਉਣਾ ਹੁੰਦਾ। ਸੋ ਅੱਜ ਇੱਕ ਖੋਜ ਦਾ ਮਹਾਂਕੁੰਭ ਹੋ ਰਿਹਾ CT University Ludhiana ਦੇ ਵਿੱਚ, ਜਿੱਥੇ ਰਿਸਰਚ ਨਾਲ ਰਿਲੇਟਡ ਬਹੁਤ ਸਾਰੇ ਰਿਸਰਚ ਪੇਪਰ ਇੱਥੇ ਰਿਲੀਜ਼ ਕੀਤੇ ਜਾਣਗੇ, ਇੱਕ ਰਿਸਰਚ ਮੈਗਜ਼ੀਨ ਰਿਲੀਜ਼ ਕੀਤਾ ਜਾਵੇਗਾ ਔਰ ਨਾਲ ਹੀ ਜਿਹੜੇ ਪੂਰੇ ਦੁਨੀਆ ਦੇ ਵਿੱਚੋਂ, ਪੂਰੇ ਵਰਲਡ ਦੇ ਵਿੱਚੋਂ ਵੱਖ-ਵੱਖ ਵਿਸ਼ਿਆਂ ਦੇ ਜਿਹੜੇ ਰਿਸਰਚ ਸਕਾਲਰਜ਼ ਨੇ, ਵੱਖ-ਵੱਖ ਪ੍ਰੋਫੈਸਰਜ਼ ਨੇ, ਉਹ ਵੀ ਇੱਥੇ ਆਏ ਹੋਏ ਨੇ। ਉਹਨਾਂ ਨੇ ਆਪਣੀ ਗੱਲ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਔਰ ਖਾਸ ਕਰਕੇ ਵਿਦਿਆਰਥੀਆਂ ਨੂੰ ਇਹ ਗੱਲਾਂ, ਇਹ ਜਿਹੜਾ ਤਜਰਬਾ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਨੂੰ ਬਹੁਤ ਲਾਹੇਵੰਦ ਹੋਵੇਗਾ ਜਿਹੜੇ ਵਿਦਿਆਰਥੀਆਂ ਨੇ ਅੱਗੇ ਖੋਜ ਕਰਨੀ ਆ। ਤਾਂ ਖੋਜ ਆਪਣੇ ਆਪ ਦੇ ਵਿੱਚ ਇੱਕ ਵੱਡਾ ਸ਼ਬਦ ਹੈ। ਸੋ ਆਓ ਚੱਲਦੇ ਹਾਂ ਪਹਿਲਾਂ ਮੰਚ ਤੇ, ਆਪਾਂ ਉਹਨਾਂ ਸ਼ਖਸੀਅਤਾਂ ਨੂੰ ਸੁਣਦੇ ਹਾਂ ਜਿਹੜੇ ਰਿਸਰਚ ਨਾਲ ਰਿਲੇਟਡ ਆਪਣੀ ਗੱਲਾਂ, ਆਪਣੇ ਤਜਰਬੇ ਸਾਂਝੇ ਕਰ ਰਹੇ ਨੇ ਤੇ ਫਿਰ ਉਸ ਤੋਂ ਬਾਅਦ ਆਪਾਂ ਵੱਖ-ਵੱਖ ਸ਼ਖਸੀਅਤਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਚੱਲਦੇ ਹਾਂ।
Charanjit Singh ji Channi Sahib, Vice Chancellor, CT University, Pro Vice Chancellor Doctor Manveer ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭੈਣ ਸਰਬਜੀਤ ਕੌਰ ਮਾਣੂਕੇ ਜੀ, all the dignitaries from various universities sitting on the dais, all the vice chancellors, registrars, all the students and all my dear friends who are sitting here for this wonderful event. A very good morning. Heartiest congratulations on today is International Mother Language Day. ਸੋ ਸਾਰਿਆਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਭਾਸ਼ਾ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਪੰਜਾਬੀ ਮਾਂ ਬੋਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਾਜ਼ਰੀਨ, ਮੇਰੇ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੇ, ਡਿਗਨਿਟਰੀਜ਼ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ ਅੱਜ ਦੀ ਇਸ ਕਾਨਫਰੰਸ ਦੇ ਬਾਰੇ, ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਡਾਕਟਰ ਸਾਹਿਬ ਤੁਹਾਡਾ, ਚੰਨੀ ਸਾਹਿਬ ਤੁਹਾਡਾ। ਵੈਸੇ ਵੀ ਤੁਹਾਡਾ ਇਸ ਗੱਲ ਦੇ ਲਈ ਵੀ ਬਹੁਤ ਬਹੁਤ ਧੰਨਵਾਦ, ਹਾਰਟੀਐਸਟ ਗ੍ਰੈਟੀਟਿਊਡ ਟੂ you, ਕਿਉਂਕਿ ਸਾਡੀ ਬੜੀ ਪੁਰਾਣੀ ਐਸੋਸੀਏਸ਼ਨ ਹੈ ਤੇ ਅੱਜ ਬੜੇ ਸਾਲਾਂ ਬਾਅਦ ਇੱਥੇ ਆ ਕੇ ਬੜਾ ਅੱਛਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਬੱਚਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਪਿਛਲੇ ਆਲਮੋਸਟ ਫਰੋਮ ਲਾਸਟ 3 ਡਿਕੇਡਸ ਜਿਸ ਤਰੀਕੇ ਦੇ ਨਾਲ ਇਹ ਗਰੁੱਪ ਕੰਮ ਕਰ ਰਿਹਾ, ਫੈਮਿਲੀ ਕੰਮ ਕਰ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ, ਸੁਸਾਇਟੀ ਨੂੰ। ਸੋ ਤੁਹਾਡਾ, ਚੰਨੀ ਸਾਹਿਬ, ਬਹੁਤ ਬਹੁਤ ਧੰਨਵਾਦ ਮੈਨੂੰ ਇੱਥੇ ਬੁਲਾਉਣ ਦੇ ਲਈ।
CT University Ludhiana ਸਮੇਂ-ਸਮੇਂ ਤੇ ਵਿੱਦਿਆ ਔਰ ਸਪੋਰਟਸ ਨਾਲ ਰਿਲੇਟਡ ਗਤੀਵਿਧੀਆਂ ਕਰਵਾਉਂਦੇ ਰਹਿੰਦੇ ਨੇ। ਅੱਜ ਇੰਟਰਨੈਸ਼ਨਲ ਕਾਨਫਰੰਸ ਆ ਰਹੀ ਹੈ, ਇੰਟਰਨੈਸ਼ਨਲ ਡੈਲੀਗੇਟਸ ਆਏ ਹੋਏ ਨੇ। ਕਿਸ ਵਿਸ਼ੇ ਤੇ ਆ ਔਰ ਕੀ ਪਰਪਸ ਇਹਦਾ? ਸਾਡੇ ਨਾਲ ਸੀਟੀ ਯੂਨੀਵਰਸਿਟੀ ਦੇ ਪ੍ਰੋ ਵਾਈਸ ਚਾਂਸਲਰ ਡਾਕਟਰ ਮਨਵੀਰ ਸਿੰਘ ਜੀ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੰਟਰਨੈਸ਼ਨਲ ਕਾਨਫਰੰਸ ਕਾਫੀ ਵੱਡਾ ਇਹ ਇੱਕ ਪ੍ਰੋਗਰਾਮ ਹੁੰਦਾ ਹੈ ਔਰ ਖਾਸ ਕਰਕੇ ਐਜੂਕੇਸ਼ਨ ਨਾਲ ਰਿਲੇਟਡ ਤਾਂ ਸਿਟੀ ਯੂਨੀਵਰਸਿਟੀ ਨੂੰ ਇੱਕ ਇਹ ਦੇਖਿਆ ਜਾਂਦਾ ਕਿ ਸਮੇਂ-ਸਮੇਂ ਤੇ ਕੁਝ ਕਰਵਾਉਂਦੇ ਰਹਿੰਦੇ। ਅੱਜ ਵਾਲੀ ਕਾਨਫਰੰਸ ਦਾ ਕੀ ਪਰਪਸ ਹੈ?
ਇਹ ਜੀ ਇੰਟਰਨੈਸ਼ਨਲ ਮਲਟੀ ਟਰੈਕ ਕਾਨਫਰੰਸ ਹੈ, ਮਲਟੀ ਡਿਸਪਲਿਨਰੀ ਅਪਰੋਚਸ ਹੈਗੇ ਇਹਦੇ ਵਿੱਚ। ਦੇਸ਼ਾਂ ਵਿਦੇਸ਼ਾਂ ਤੋਂ ਵਿਗਿਆਨੀ ਆਏ ਨੇ ਔਰ 350 ਐਬਸਟ੍ਰੈਕਟਸ ਔਰ 200 ਪੇਪਰ ਪਬਲਿਸ਼ ਹੋਣ ਜਾ ਰਹੇ ਨੇ, ਜੋ ਕਿ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਇੱਕ ਕਾਨਫਰੰਸ 'ਚ ਇੰਨਾ ਰਸਾਲਾ ਆਉਣਾ, ਇੰਨਾ ਗਿਆਨੀ ਬੰਦੇ ਆਉਣੇ, 10 ਡਿਫਰੈਂਟ ਕੰਟਰੀਜ਼ ਤੋਂ ਆਏ ਨੇ ਔਰ ਹਿੰਦੁਸਤਾਨ ਦੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਸ, ਚਾਂਸਲਰਸ, ਰਜਿਸਟਰਾਰ, ਸਰਕਾਰੀ ਅਤੇ ਪ੍ਰਾਈਵੇਟ ਯੂਨੀਵਰਸਿਟੀਜ਼ ਦੇ। ਇੱਕ ਇਕੱਠ ਕਰਨਾ ਇੱਕ ਜਗ੍ਹਾ ਤੇ ਬਹੁਤ ਵੱਡੀ ਗੱਲ ਹੈ, ਸਾਰਾ ਕੁਝ ਸਮਾਂ ਲੈਣਾ। ਔਰ ਸਭ ਤੋਂ ਵੱਡੀ ਗੱਲ ਹੈ ਸ਼੍ਰੀ ਅਮਨ ਅਰੋੜਾ ਜੀ, ਜੋ ਕਿ ਕਨਵੀਨਰ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਅਤੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਬਹੁਤ ਸਮਾਂ ਦਿੱਤਾ। He was very much impressed ਕਿ ਸੀਟੀ ਯੂਨੀਵਰਸਿਟੀ ਸਸਟੇਨੇਬਲ ਗੋਲਸ ਤੇ ਇੰਨਾ ਕੰਮ ਕਰ ਰਹੀ ਹੈ। So big day for CT University.
Research ਨੂੰ ਬਹੁਤ ਇੱਕ ਉਸ ਖਰੜੇ ਦੇ ਤਰੀਕੇ ਨਾਲ ਦੇਖਿਆ ਜਾਂਦਾ ਵੀ ਇਹ ਆਉਣ ਵਾਲੇ ਜਿਹੜੇ ਅੱਜ ਬੱਚੇ ਨੇ, ਜਿਨ੍ਹਾਂ ਨੇ ਕੱਲ੍ਹ ਨੂੰ ਰਿਸਰਚ ਕਰਨੀ, ਉਹਨਾਂ ਲਈ ਬਹੁਤ ਲਾਹੇਵੰਦ ਹੋਏਗਾ।
ਰਿਸਰਚ ਪੇਪਰ ਛਪ ਰਹੇ ਨੇ, ਕਿਸ ਨਜ਼ਰੀਏ ਤੋਂ ਵੇਖਦੇ ਹੋ ਕਿ ਆਉਣ ਵਾਲੇ ਭਵਿੱਖ ਲਈ ਰਿਸਰਚ ਪੇਪਰਸ ਕਿੰਨੇ ਕੁ ਲਾਹੇਵੰਦ ਹੋਣਗੇ?
ਦੇਖੋ ਜੀ, ਸਰਕਾਰ ਨੇ ਵੀ ਰਿਸਰਚ ਨੂੰ ਹੁਣ ਮੈਂਡੇਟਰੀ ਕਰਤਾ ਹੈ। ਪਹਿਲਾਂ ਰਿਸਰਚ ਜਾ ਕੇ ਸ਼ੁਰੂ ਹੁੰਦੀ ਸੀ ਕਿ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਜਾਂ PhD 'ਚ। ਹੁਣ ਗ੍ਰੈਜੂਏਸ਼ਨ ਦੇ ਵਿੱਚ ਹੀ ਉਹਨਾਂ ਨੇ NEP ਦੇ ਤਹਿਤ ਉਹਨਾਂ ਨੇ ਜਿਹੜੀ ਡਿਗਰੀ ਨੂੰ 3 ਤੋਂ 4 ਸਾਲਾਂ ਦੀ ਕਰਤਾ ਹੈ। ਅਖੀਰਲਾ ਸਾਲ ਹੈ ਹੀ ਰਿਸਰਚ ਦਾ ਹੈ ਜਾਂ ਇੰਡਸਟਰੀ ਨਾਲ ਰਿਲੇਟ ਕੀਤਾ ਹੈ। So research is very important. ਆਪਾਂ ਜੋ ਵੀ ਕਰਦੇ ਹਾਂ, ਅੱਜ ਰਿਸਰਚ ਰਾਹੀਂ ਲੋਕਾਂ ਨੇ ਦੇਖੋ ਕਰੋੜਾਂ ਰੁਪਏ ਕਮਾਏ ਆ। ਕੰਪਨੀਜ਼, ਮੈਡੀਕਲ ਕੰਪਨੀਜ਼ ਕਿੰਨਾ ਹੀ ਰਿਸਰਚ ਕਰਦੀ ਹੈ ਇੱਕ ਛੋਟੀ ਜੀ ਬਿਮਾਰੀ ਤੇ ਜਦੋਂ ਹੁੰਦਾ। So research is a component of every field. Even ਅਸੀਂ BBA ਦੇ ਵਿੱਚ ਵੀ ਰਿਸਰਚ ਮੈਂਡੇਟਰੀ ਕੀਤੀ ਹੈ ਤਾਂ ਕਿ ਬੱਚਾ ਜਦੋਂ ਨਿਕਲੇ BBA ਕਰਕੇ ਜਾਂ ਡਿਗਰੀ ਕਰਕੇ ਕੋਈ ਵੀ, ਉਹਨੂੰ ਪਤਾ ਹੋਵੇ ਉਹਨੇ ਕੀ ਕੀਤਾ ਤੇ ਅੱਗੇ ਉਹ ਕੀ ਕਰ ਸਕਦਾ ਉਸ ਤੋਂ। ਸੋ ਪੂਰੀ ਦੁਨੀਆ 'ਚ ਸਸਟੇਨੇਬਲ ਗੋਲਸ ਤੇ ਗੱਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ AQI levels ਇੰਨੇ ਵੱਧ ਗਏ ਨੇ, 400-500 ਤੇ ਪਹੁੰਚ ਗਏ ਨੇ, ਸਾਹ ਲੈਣਾ ਔਖਾ ਹੋ ਗਿਆ ਹੈ। ਕਈ ਦੁਨੀਆ ਦਾ ਮਾਈਗ੍ਰੇਟ ਕਰ ਗਈ ਆ to UAE and other countries. So India ਨੂੰ ਕਿਤੇ ਨਾ ਕਿਤੇ, ਬਲਕਿ ਪੂਰੀ ਦੁਨੀਆ ਨੂੰ ਸਾਨੂੰ ਸਸਟੇਨੇਬਲ ਗੋਲਸ ਤੇ ਕੰਮ ਕਰਨਾ ਪੈਣਾ ਹੈ। ਅਦਰਵਾਈਜ਼ ਉਹ ਸਮਾਂ ਦੂਰ ਨਹੀਂ ਕਿ ਜਦੋਂ, ਜਿੱਦਾਂ ਅਮਨ ਜੀ ਨੇ ਕਿਹਾ ਕਿ ਪਾਣੀ ਤੇ ਜੰਗ ਹੋਏਗੀ। ਸੋ ਸਾਨੂੰ ਉਸ ਤੋਂ ਪਹਿਲਾਂ ਸਾਰਿਆਂ ਨੂੰ, ਇੱਕ ਇੱਕ ਯੂਨੀਵਰਸਿਟੀ, ਇੱਕ ਬੰਦੇ ਦਾ, ਇੱਕ ਅਦਾਰੇ ਦਾ, ਇੱਕ ਪਾਰਟੀ ਦਾ ਕੰਮ ਨਹੀਂ, ਇਹ ਸਾਰੇ 800 ਕਰੋੜ ਬੰਦੇ ਨੂੰ ਮਿਲ ਕੇ ਇਹ ਪ੍ਰਣ ਲੈਣਾ ਪਏਗਾ, we have to do something for our planet.
Thank you, sir.
Thank you.